Sirjana T V ਦੇ ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਜ ਦਾਦਾ ਦਾਦੀ ਨਾਨਾ ਨਾਨੀ ਦਿਵਸ ਹੈ, Grand Parents Day ਹੈ। ਸਾਰੇ ਗ੍ਰੈਂਡ ਪੇਰੈਂਟਸ ਨੂੰ ਸਾਡੇ ਵੱਲੋਂ ਇਸ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ।
ਸੱਚਮੁੱਚ ਬੜਾ ਭਾਗਾਂ ਵਾਲਾ ਅਹਿਸਾਸ ਹੁੰਦਾ ਦਾਦਾ ਦਾਦੀ ਬਣਨਾ, ਨਾਨਾ ਨਾਨੀ ਬਣਨਾ,
ਬਿਲਕੁਲ। ਬਣਨਾ ਬਣ ਔਰ ਦਾਦਾ ਦਾਦੀ ਨਾਲ ਰਹਿਣਾ ਬੱਚਿਆਂ ਲਈ,
ਬੱਚਿਆਂ ਦਾ ਦਾਦਾ ਦਾਦੀ ਨਾਲ ਰਹਿਣਾ, ਇਹ ਵੀ ਆਪਣੇ ਆਪ 'ਚ ਇੱਕ ਖੂਬਸੂਰਤ ਅਹਿਸਾਸ ਹੈਗਾ, ਕਿਉਂਕਿ ਇਹ ਹੁਣ ਕਨਸੈਪਟ ਤਕਰੀਬਨ ਟੁੱਟਦੇ ਜਾਂਦੇ ਨੇ।
ਨਾ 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 ਨਾ, ਬਿਲਕੁਲ। ਹੂੰ
ਨੌਕਰੀਆਂ ਕਰਕੇ ਜਵਾਕ ਕਿਤੇ ਹੁੰਦਾ, ਕਿਸੇ ਦੇ ਬਾਹਰ ਬੈਠੇ ਨੇ, ਕਿਸੇ ਦਾ ਕੋਈ ਕਿਤੇ ਬੈਠਾ, ਦਾਦਾ ਦਾਦੀ ਕਿਤੇ ਨੇ, ਮਾਂ ਪਿਓ ਕਿਤੇ ਨੇ, ਬੱਚੇ ਕਿਤੇ ਨੇ।
ਕਿਤੇ ਨਹੀਂ।
ਸਵਰਨਜੀਤ, ਆਪਾਂ ਤਾਂ ਬੜੀ ਵਾਹਿਗੁਰੂ ਦੀ ਮਿਹਰ ਹੈਗੀ ਆ, ਆਪਾਂ ਦਾਦਾ ਦਾਦੀ ਨਾਨਾ ਨਾਨੀਆਂ ਦਾ ਸੰਗ ਮਾਣਿਆ, ਆਪਣੇ ਬੱਚਿਆਂ ਨੇ ਦਾਦਾ ਦਾਦੀ ਰਹਿ ਰਹੇ ਨੇ, ਨਾਨ ਬਣ ਔਰ ਦਾਦਾ ਦਾਦੀ ਬਣ ਗਏ, ਤੇ ਬੜਾ ਸ਼ੁਕਰਾਨਾ ਉਸ ਵਾਹਿਗੁਰੂ ਦਾ।
ਹਾਂ, ਬਿਲਕੁਲ। ਹਾਂ, ਬੱਚੇ ਸਾਡੇ ਨਾਲ ਰਹਿ ਰਹੇ ਨੇ, ਅਸੀਂ ਦਾਦਾ ਦਾਦੀ ਬਣ ਗਏ। ਪਰਮਾਤਮਾ ਦਾ।
ਕੁਝ ਗੱਲਾਂ ਯਾਦ ਕਰੀਏ, ਫਿਰ ਗੱਲ ਤੇਰੇ ਤੋਂ ਸ਼ੁਰੂ ਕਰਦੇ ਹਾਂ। ਸੁਣਾ ਕੋਈ ਆਪਣੀ ਦਾਦੀ ਦੀ ਤੇ ਦਾਦੇ ਦੀ, ਜਿਹੜੀ ਵੀ ਤੈਨੂੰ ਵਧੀਆ ਲੱਗਦੀ ਹੈ।
ਹਾਂ, ਜਦੋਂ ਮੈਂ ਛੋਟੀ ਸੀ ਤੇ ਮੈਂ ਦਾਦੇ ਦੇ ਸਿਰ ਤੇ ਨਾ ਤੇਲ ਲਾਉਂਦੀ, ਸਿਰ ਤੇ ਮਲਦੀ, ਤੇ ਨਾਲ ਨਾਲ ਇੱਕ ਮੈਂ ਸਿਹਰਾ ਗਾਉਂਦੀ, ਤੇਰੇ ਸਿਹਰੇ ਦੀਆਂ ਲੜੀਆਂ ਪਰੋਵਾਂ।
ਹਾਂ, ਅੱਛਾ, ਹਾਂ ਹਾਂ
ਦਾਦਾ ਕਹਿੰਦਾ, ਵਾਹ ਭਾਈ ਵਾਹ ਕੁੜੀਏ, ਰੰਗ ਲਾਤੇ।
ਹਾਂ ਹਾਂ ਹਾਂ
ਮੈਂ ਸੇਵਾ ਕਰਦੀ ਸੀ, ਨਾਲ ਅਸੀਸਾਂ ਪ੍ਰਾਪਤ ਕਰਦੀ।
ਹਾਂ
ਇਸੇ ਤਰ੍ਹਾਂ ਹੀ ਸਾਡੇ ਜਿਹੜੇ ਬਜ਼ੁਰਗ ਸੀ, ਬਹੁਤ ਭੋਲੇ ਭਾਲੇ ਸੀ।
ਹਾਂ,
ਮੈਨੂੰ ਇੱਕ ਗੱਲ ਯਾਦ ਆਉਂਦੀ ਹੈ ਵੀ ਮੇਰੀ ਦਾਦੀ ਦੀ ਫਰੈਂਡ ਮਿਲਣ ਆਈ ਪਿੰਡੋਂ,
ਅੱਛਾ, ਹੂੰ
ਤੇ ਕਹਿੰਦੀ, ਹੋਰ ਜਵਾਕ ਜੱਲੇ ਕੀ ਕਰਦੇ ਨੇ?
ਹੂੰ,
ਉਹ ਕਹਿੰਦੀ, ਭਾਈ ਮੇਰੀ ਪੋਤੀ ਸੋਲਾਂ ਜਮਾਤਾਂ ਪੜ੍ਹ ਗਈ ਤੇ ਹੁਣ ਉਹ ਕਰੂਗੀ ਜੱਜ ਦਾ ਕੋਰਸ।
ਅੱਛਾ, ਜੱਜ ਦਾ ਕੋਰਸ ਕਰੂ,
ਪੀਸੀਐਸ ਦੇ ਪੇਪਰ ਦੀ ਮੈਂ ਤਿਆਰੀ ਕਰਦੀ ਸੀ ਵੀ ਜੱਜ ਦਾ ਕੋਰਸ ਕਰਦੀ ਹੈ, ਤੇ ਚਾਹੇ ਕੱਲ ਨੂੰ ਕਾਗਜ਼ ਆ ਜਾਣ,
ਅੱਛਾ, ਹਾਂ, ਕਿਆ ਕਿਆ ਬਾਤ ਹੈ, ਕਾਗਜ਼ ਆ ਜਾਣ, ਹਾਂ
ਚਾਹੇ ਕੱਲ ਨੂੰ ਜੱਜ ਬਣ ਜੇ। ਤੇ ਉਸ ਤੋਂ ਨਾ ਫਿਰ ਉਹ ਦਸ ਸਾਲਾਂ ਬਾਅਦ ਉਹੀ ਸਹੇਲੀ ਦੁਬਾਰਾ ਆਈ, ਉਹਨੂੰ ਕੋਈ ਕੇਸ ਸੀ ਉਸ ਤੇ ਕੋਈ, ਤੇ ਉਹਨੇ ਆਖਿਆ ਵੀ ਉਸ ਦੀ ਪ੍ਰਸਿੰਨ ਕੌਰ ਦੀ ਜਿਹੜੀ ਪੋਤੀ ਆ ਜੱਜ ਬਣ ਗਈ ਹੋਣੀ ਆ ਹੁਣ ਤਾਂ।
ਹਾਂ ਹਾਂ ਹਾਂ, ਅੱਛਾ,
ਆ ਕਹਿੰਦੀ, ਪ੍ਰਸਿੰਨ ਕੁਰੇ, ਤੇਰੀ ਜਿਹੜੀ ਪੋਤੀ ਜੱਜ ਬਣਦੀ ਸੀ ਜੱਜ ਬਣ ਗਈ, ਮੇਰਾ ਉਹ ਕੇਸ ਚੱਲਦਾ ਅਦਾਲਤ 'ਚ, ਤੇ ਉਹਨੂੰ ਕਹਿ ਉਹੀ ਹੱਲ ਕਰੇ ਉਹ।
ਹਾਂ ਹਾਂ ਹਾਂ, ਅੱਛਾ,
ਮੇਰਾ ਤਾਂ ਵਿਆਹ ਹੋ ਚੁੱਕਿਆ ਸੀ ਉਦੋਂ।
ਹਾਂ
ਤੇ ਦਾਦੀ ਕਹਿੰਦੀ, ਨਾ ਭਾਈ, ਉਹ ਫਿਰ ਪ੍ਰਾਹੁਣਾ ਕਹਿੰਦਾ ਉਹ ਹੁਣ ਜੱਜ ਨਹੀਂ ਬਣਨਾ, ਪ੍ਰੋਫੈਸਰ ਬਣਨਾ।
ਹਾਂ ਹਾਂ। ਸੋ ਕਿੰਨੇ
ਉਹਨਾਂ ਨੇ ਐਵੇਂ ਮੁੜ ਕੇ ਗੱਲ ਟਾਲੀ।
ਕਿ ਕਿੰਨੇ ਭੋਲੇ ਹੁੰਦੇ ਸੀ ਸੱਚਮੁੱਚ ਹੀ ਨਾ, ਬੜੇ ਉਹਨਾਂ ਦੇ ਕਮਾਲ ਦੇ ਆ।
ਤੇ ਹਾਂ
ਮੈਨੂੰ ਸਾਰਾ ਬੋਲਣ ਦਾ ਜਿਹੜਾ ਵੱਲ ਆ, ਬੋਲਣਾ ਸਿਖਾਇਆ, ਕਵਿਤਾ ਪੜ੍ਹਨੀ ਦਾਦੇ ਨੇ ਸਿਖਾਈ।
ਹਾਂ ਹਾਂ
ਅਸੀਂ ਪਿੱਛੇ ਪੇਟੀਆਂ ਵਾਲੇ ਕਮਰੇ 'ਚ ਪੈਂਦੇ ਹੁੰਦੇ ਸੀ ਤੇ ਦਾਦਾ ਜੀ, ਜਿਹਨੂੰ ਅਸੀਂ ਪਿਤਾ ਜੀ ਕਹਿੰਦੇ ਸੀ, ਪੇਟੀ ਤੇ ਚੜਾ ਲੈਣਾ, ਲੈ ਭਾਈ ਧਰਮਿੰਦਰ ਸਿਆਂ ਹੁਣ ਤੂੰ ਸੁਣਾ ਕਵਿਤਾ, ਲਖਮਿੰਦਰ ਸਿਆਂ ਤੂੰ ਸੁਣਾ ਕਵਿਤਾ।
ਹਾਂ
ਪਿਤਾ ਜੀ ਦੀਆਂ ਲੱਤਾਂ ਘੁੱਟੀ ਜਾਣੀਆਂ, ਕੁੜੀਆਂ ਨੇ ਉਹਨਾਂ ਦੇ ਸਿਰ ਬਾਹੀ ਜਾਣੇ। ਅੱਛਾ, ਹੋਰ ਅੰਗਰੇਜ਼ੀ 'ਚ ਉਹਨਾਂ ਨੂੰ ਸ਼ੌਂਕ ਸੀ ਵੀ ਜਵਾਕ ਅੰਗਰੇਜ਼ੀ ਵੀ ਸਿੱਖਣ।
ਹਮ,
ਲੈ ਵੀ ਕਹਿੰਦੇ ਜੇ ਤਾਂ ਕੁੜੀ ਸਿਰ ਬਾਹੂਗੀ ਤੇ ਗਿਣਤੀ ਕਰੂ ਪੰਜਾਬੀ 'ਚ ਫੇਰ ਤਾਂ ਪੱਚੀ ਪੈਸੇ, ਜੇ ਵਨ ਟੂ ਸੁਣਾ ਦਿਓਗੇ ਫਿਰ ਪੰਜਾਹ ਪੈਸੇ ਦੇ ਦਾਂਗੇ।
ਅੱਛਾ,
ਕਿਉਂਕਿ ਪਿੰਡੋਂ ਆਏ ਸੀ, ਉਹਨੂੰ ਲੱਗਦਾ ਸੀ ਯਾਰ ਮੇਰੇ ਜਵਾਕ ਪੰਜਾਬੀ ਅੰਗਰੇਜ਼ੀ ਵੀ ਬੋਲਣ।
ਅੰਗਰੇਜ਼ੀ ਬੋਲਣ।
ਦੋਸਤੋ, ਮੇਰੇ ਦਾਦਾ ਜੀ, ਮੈਂ ਸੱਚਮੁੱਚ ਅੱਜ ਉਹਨਾਂ ਨੂੰ ਸਜਦਾ ਕਰਦਾ, ਬੜੇ ਫੱਕਰ ਕਿਸਮ ਦੇ, ਫਕੀਰ ਕਿਸਮ ਦੇ ਇਨਸਾਨ ਸੀ। ਤੂੰ ਵੀ ਮਿਲੀ ਆ।
ਬਿਲਕੁਲ ਬਿਲਕੁਲ।
ਸਾਰੀ ਉਮਰ ਉਹਨਾਂ ਨੇ ਬੱਸ ਅੱਡਿਆਂ ਤੇ, ਰੇਲਾਂ ਤੇ, ਹੋਰ ਕਿਸੇ ਇਹੋ ਜਿਹੇ ਮੇਲਿਆਂ 'ਚ ਜਲ ਸੇਵਾ ਦੇ ਉੱਤੇ ਪਾਣੀ ਪਿਲਾਉਣ ਤੇ ਲੰਘਾਤੀ।
ਪਾਣੀ।
ਬਾਲਟੀ ਉਹਨਾਂ ਕੋਲੇ ਹੁੰਦੀ ਸੀ, ਕੱਪ ਨਾਲ ਹੁੰਦੇ ਸੀ, ਤੇ ਭਾਈ ਨਾ ਗਰਮੀ ਦੇਖਣੀ ਨਾ ਸਰਦੀ ਦੇਖਣੀ, ਪਾਣੀ ਦੀ ਸੇਵਾ 'ਚ ਲੱਗੇ ਰਹਿਣਾ।
ਹੂੰ
ਇੱਕ ਵਾਰੀ ਮੇਰੇ ਚਾਚਾ ਜੀ ਨੂੰ ਵਿਆਹੁਣ ਜਾਣਾ ਸੀ ਕਲਕੱਤੇ, ਜਾਣਾ ਸੀ ਗੱਡੀ 'ਚ, ਤੇ ਤਿਆਰ ਹੋ ਗਏ।
ਹੂੰ। ਅੱਛਾ।
ਪਿਤਾ ਜੀ ਨੇ ਆਪਣੀ ਬਾਲਟੀ ਤੇ ਕੱਪ ਨਾਲ ਚੱਕ ਲਏ। ਪਾਪਾ ਹੋਰਾਂ ਨੇ ਕਿਹਾ ਵੀ ਪਿਤਾ ਜੀ, ਆਪਾਂ ਹੁਣ ਮਨਜੀਤ ਸਿੰਘ ਨੂੰ ਵਿਆਹੁਣ ਚੱਲੇ ਆ, ਵੀ ਤੁਸੀਂ ਇਹ ਨਾਲ ਨਾ ਚੱਕੋ।
ਵਿਆਹੁਣ ਚੱਲੇ ਆ,
ਕਹਿੰਦੇ ਭਾਈ ਮੈਨੂੰ ਲੈ ਕੇ ਜਾਣਾ ਲੈ ਜਾਓ, ਨਹੀਂ ਲੈ ਕੇ ਜਾਣਾ ਨਾ ਲਿਜਾਓ, ਇਹ ਤਾਂ ਮੇਰੇ ਨਾਲ ਹੀ।
ਲੈ ਜਾਓ, ਨਾਲ ਜਾਊਗੀ ਬਾਲਟੀ।
ਡਾਇਰੀ ਲਿਖਣ ਦਾ ਬੜਾ ਸ਼ੌਂਕ ਸੀ ਪਿਤਾ ਜੀ ਨੂੰ, ਹਰ ਰੋਜ਼ ਉਹਨਾਂ ਨੇ ਡਾਇਰੀ ਲਿਖਣੀ।
ਅਨਪੜ੍ਹ ਹੁੰਦੇ ਹੋਏ ਵੀ ਡਾਇਰੀ ਲਿਖਣਾ।
ਅਨਪੜ੍ਹ ਹੁੰਦੇ ਰੋਜ਼ ਡਾਇਰੀ ਲਿਖਦੇ ਸੀ। ਅੱਛਾ, ਦਾਦੀ ਉਹ ਤਹੱਮਲ ਦੀ ਮੂਰਤ, ਸਹਿਜ ਦੀ ਮੂਰਤ।
ਹੂੰ।
ਚੱਲ ਤਾਂ ਛੋਟੀ ਉਮਰੇ ਗਏ, ਪਰ ਜੋ ਉਹਨਾਂ ਨੇ ਪਰਿਵਾਰ ਲਈ ਕੀਤਾ, ਕਿਸੇ ਨਾਲ ਈਰਖਾ ਨਹੀਂ ਸੀ, ਕਿਸੇ ਨਾਲ ਸਾੜਾ ਨਹੀਂ ਸੀ।
ਉਹੀ ਸਾਡੇ ਚੱਲ ਰਿਹਾ ਹੁਣ ਤੱਕ ਰੀਤ।
ਉਹ ਚੱਲ ਰਿਹਾ ਉਹੀ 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 ਸੰਸਕਾਰ ਅੱਗੇ ਤੁਰੇ ਆਉਂਦੇ ਆ।
ਹਾਂ,
ਪਰਿਵਾਰ ਦੇ ਇਕੱਠੇ ਰਹਿਣ ਦੇ ਵਿੱਚ ਬਰਕਤ ਇਸੇ ਕਰਕੇ ਹੁੰਦੀ ਹੈ।
ਏਕੇ ਚ ਬਰਕਤ।
ਆਪਣੇ ਆਪਣੇ ਜਵਾਕਾਂ ਨੂੰ ਦਾਦਾ ਦਾਦੀ, ਪਾਪਾ ਮੰਮੀ ਮਿਲੇ, ਉਹ ਕਿਤੇ ਵੱਧ ਉਹ ਕਰਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ। ਉਹ ਸਿਖਾਉਂਦੇ ਸੀ, ਸੈਮੀਨਾਰ ਲਾ ਲੈਂਦੇ ਸੀ, ਅੱਜ ਸੈਮੀਨਾਰ ਲਾਓ ਜੀ, ਅੱਜ ਐਕਟਿਵ ਪੈਸਿਵ ਪੜਾਂਗੇ, ਅੱਜ ਡਾਇਰੈਕਟ ਇਨਡਾਇਰੈਕਟ ਕਰਾਂਗੇ।
ਸਾਡੀ ਸਾਡੀ ਮਾਤਾ, ਹਾਂ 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 ਪਾਪਾ ਮੇਰੇ ਪ੍ਰੋਫੈਸਰ ਤੇ ਆਪਣੇ ਬੱਚਿਆਂ ਨੂੰ ਸਾਰਾ ਕੁਝ ਮੇਰੀ ਮਾਤਾ ਨੇ ਇਹੋ ਜਿਹੀ ਪਰਵਰਿਸ਼ ਕੀਤੀ, ਹੁਣ ਤੱਕ ਕਰੀ ਜਾਂਦੇ ਨੇ।
ਸਾਨੂੰ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ। ਹਾਂ,
ਦਾਦਾ ਦਾਦੀ ਦੇ ਤੌਰ ਤੇ ਸਾਡੀ ਪੋਤੀ ਇਲਾਹੀ ਦੀ ਸੇਵਾ ਕਰਦੇ ਨੇ, ਪੜਦਾਦੀ ਬਣ ਗਏ ਨੇ ਆਪ।
ਬਿਲਕੁਲ। ਮੈਨੂੰ ਯਾਦ ਆਉਂਦੀ ਹੈ ਦਾਦੀ ਦੇ, ਮੈਂ ਵੀ ਕਈ ਵਾਰ ਸਿਰ ਤੇ ਤੇਲ ਝੱਸਣਾ, ਕਦੇ ਮੈਂ ਇੱਥੇ ਟੇਢੀ ਗੁੱਤ ਕਰ ਦਿੰਦੀ, ਕਦੇ ਮੈਂ ਉੱਚਾ ਜੋੜ, ਲੈ ਬੇਬੇ ਤੂੰ ਤਾਂ ਕਰੀਨਾ ਲੱਗਦੀ ਆ, ਲੈ ਬੇਬੇ ਤੂੰ ਤਾਂ ਇਹੋ ਲੱਗਦੀ ਆ।
ਹਾਂ ਹਾਂ
ਤੇ ਬੇਬੇ ਫਿਰ ਖੁਸ਼ ਹੋ ਜਾਂਦੀ, ਕਿਉਂਕਿ ਬਜ਼ੁਰਗਾਂ ਨਾਲ ਜੇ ਅਸੀਂ ਬੈਠ ਕੇ ਗੱਲ ਕਰਦੇ ਆ ਨਾ, ਉਹ ਖੁਸ਼ ਹੁੰਦੇ ਨੇ ਔਰ ਅਸੀਸਾਂ ਦਿੰਦੇ, ਜਿਉਂਦੀ ਰਹਿ, ਬਸਦੀ ਰਹਿ, ਬੁੱਢ ਸੁਹਾਗਣ ਧਰ ਧਰ ਭੁੱਲੇ।
ਖੁਸ਼ ਹੁੰਦੇ, ਸਮਾਂ ਦੇਣਾ ਬਹੁਤ ਜ਼ਰੂਰੀ।
ਔਰ ਅੱਜ ਵੀ ਮੈਂ ਯਾਦ ਕਰਦੀ ਹਾਂ, ਜਦੋਂ ਮੈਂ ਕੋਈ ਪਰਸ ਖੋਲਦੀ ਹਾਂ ਵੀ ਅੱਛਾ ਜੀ ਪੈਸੇ ਨਿਕਲੇ, ਇਹ ਕਿੱਥੋਂ ਆ ਗਈ, ਧੰਨ ਬੇਬੇ ਧੰਨ, ਜਿਹੜੇ ਆਸ਼ੀਰਵਾਦ ਦਿੱਤੇ ਹੋਏ ਆ, ਸੱਚੀ ਧਰ ਕੇ ਭੁੱਲ ਜਾਂਦੀ ਆ।
ਹੂੰ ਹੂੰ ਉਹਨਾਂ ਉਹਨਾਂ ਦੇ ਉਹਨਾਂ ਦੇ ਅਸੀਸਾਂ ਉਹਨਾਂ ਦੀਆਂ ਅਸੀਸਾਂ ਆਸ਼ੀਰਵਾਦ ਤਾਂ ਐ ਕਹਿੰਦੇ ਘਿਓ ਮਲਾਈ ਵਾਂਗੂ ਲੱਗਦੇ ਨੇ।
ਹਾਂ
ਬਜ਼ੁਰਗਾਂ ਦਾ ਸਤਿਕਾਰ ਸੁੱਖਾਂ ਦਾ ਆਧਾਰ ਐਵੇਂ ਥੋੜੀ ਕਿਹਾ।
ਹਾਂ,
ਜਿੰਨਾ ਬਜ਼ੁਰਗ ਸਾਡੇ ਤੋਂ ਕੋਈ ਚੀਜ਼ਾਂ ਨਹੀਂ ਮੰਗਦੇ, ਪਿਆਰ ਮੰਗਦੇ ਆ, ਸਮਾਂ ਮੰਗਦੇ ਆ।
ਪਿਆਰ,
ਉਹਨਾਂ ਕੋਲੇ ਬੈਠੋ, ਉਹਨਾਂ ਨਾਲ ਗੱਲਬਾਤ ਕਰੋ, ਉਹਨਾਂ ਨੂੰ ਖੁਸ਼ ਰੱਖੋ, ਉਹਨਾਂ ਦਾ ਧਿਆਨ ਰੱਖੋ।
ਗੱਲਾਂ ਕਰੋ।
ਹੁਣ ਸਾਨੂੰ ਕਿੰਨਾ ਖੂਬਸੂਰਤ ਅਹਿਸਾਸ ਹੁੰਦਾ, ਸਾਡੀ ਪੋਤੀ ਆ, ਉਹ ਕੰਮ ਕਰ ਜਾਂਦੀ ਆ ਸ਼ਰਾਰਤਾਂ ਜਿਹੜੀਆਂ ਸ਼ਾਇਦ ਕਦੇ ਫੋਟ ਸਹੀ ਨਾ ਸਕਦੇ ਹੁੰਦੇ, ਸੋਚਦੇ ਨਹੀਂ ਸੀ।
ਹੂੰ। ਸੋਚਦੇ ਵੀ ਨਹੀਂ। ਹਾਂ ਹਾਂ,
ਹੁਣ ਕੱਲ ਅਸੀਂ ਆਪਣੀ ਪੋਤੀ ਦੇ Grand Parents day ਦੇ ਫੰਕਸ਼ਨ 'ਚ ਜਾ ਕੇ ਆਏ ਆ, ਕਿੰਨਾ
ਬਹੁਤ ਮਜ਼ਾ ਆਇਆ ਉੱਥੇ, ਬਹੁਤ ਖੁਸ਼ੀ ਮਿਲੀ।
ਹਾਂ ਬੜੀ ਖੁਸ਼ੀ ਮਿਲੀ, ਜਵਾਕਾਂ ਵਾਂਗੂ ਅਸੀਂ ਵੀ ਪਾਰਟੀਸਪੇਟ ਕੀਤਾ ਉਹਨਾਂ ਦੀਆਂ ਗੱਲਾਂ ਦੇ ਵਿੱਚ।
ਹਾਂ,
ਸੱਚਮੁੱਚ ਇਹ ਬਹੁਤ ਕਮਾਲ ਦਾ ਅਹਿਸਾਸ ਆ। ਦਾਦਾ ਦਾਦੀ ਬਜ਼ੁਰਗ ਸੰਸਕਾਰਾਂ ਦੀ ਚਲਦੀ ਫਿਰਦੀ ਪਾਠਸ਼ਾਲਾ ਨੇ।
ਪਾਠਸ਼ਾਲਾ।
ਸਵਰਨਜੀਤ ਨੇ ਆਰਟੀਕਲ ਲਿਖਿਆ ਸੀ, ਕਿਤਾਬ ਵੀ ਲਿਖ ਚੁੱਕੀ ਹੈ ਇੱਕ ਪੂਰੀ, ਐਡਿਟ ਕੀਤੀ ਹੈ, ਬਜ਼ੁਰਗਾਂ ਦਾ ਸਤਿਕਾਰ।
ਹਾਂ, ਇਸੇ ਤਰ੍ਹਾਂ ਮੇਰੀ ਮਦਰ ਨੇ ਸੰਸਕਾਰ ਦਿੱਤੇ ਵੀ ਭਾਈ ਕੰਮ ਕਰਨਾ ਸਿੱਖੋ, ਹੋਰ ਆਪਣੇ ਸਹੁਰੇ ਜਾ ਕੇ ਸਤਿਕਾਰ ਕਰੋ।
ਹਾਂ ਹੂੰ
ਉਹ ਅਸੀਂ ਅੱਜ ਵੀ ਕਰਦੇ ਹਾਂ ਤਾਂ ਆਦਰ ਮਾਣ ਪਾ ਵੀ ਰਹੇ ਹਾਂ,
ਹਾਂ, ਆਦਰ ਕਰਨ ਨਾਲ ਦੁੱਗਣਾ ਆਦਰ ਮਿਲੂਗਾ।
ਮਿਲਦਾ।
ਸੋ ਪਿਆਰੇ ਦਰਸ਼ਕੋ, ਐਵੇਂ ਹਲਕੀਆਂ ਫੁਲਕੀਆਂ ਗੱਲਾਂ ਤੁਹਾਡੇ ਨਾਲ ਕੀਤੀਆਂ ਨੇ ਸਿਰਫ ਇਸ ਕਰਕੇ ਕਿ ਜਿਹੜੇ ਦਾਦਾ ਦਾਦੀ ਜਾਂ ਨਾਨਾ ਨਾਨੀ, ਉਹ ਸੱਚ ਯਾਰ ਨਾਨੇ ਦੀ ਗੱਲ ਤਾਂ ਭੁੱਲ ਹੀ ਗਏ।
ਹਾਂ,
ਨਾਨੀ ਵੀ ਮੇਰੀ ਤਹੱਮਲ ਦੀ ਮੂਰਤ, ਤੇ ਨਾਨਾ ਮੇਰਾ ਨੌਕਰੀ 'ਚ ਸੀ। ਸਾਢੇ ਕੁ ਛੇ ਵਜੇ ਤੱਕ ਐਂ ਲੱਗਦਾ ਹੁੰਦਾ ਸੀ ਵੀ ਨਾਨੇ ਦੇ ਆਵਾਜ਼ ਹੀ ਨਹੀਂ ਹੈਗੀ। ਤੇ ਸ਼ਾਮ ਨੂੰ ਨਾਨਾ ਜੀ ਥੋੜੀ ਜਿਹੀ ਛਿੱਟ ਲਾਉਣ ਦੇ ਸ਼ੌਕੀਨ ਸੀ।
ਸ਼ੌਕ ਸੀ।
ਫਿਰ ਜਦੋਂ ਦੋ ਛਿੱਟ ਲਾ ਲੈਂਦੇ, ਫਿਰ ਆ ਕੇ ਬਰਾਂਡੇ 'ਚ ਤਖਤ ਪੋਸ਼ ਤੇ ਭਾਈ ਚੌਂਕੜੀ ਮਾਰ ਕੇ ਬਹਿ ਜਾਂਦੇ। ਫਿਰ ਨਾਨੇ ਦਾ ਸ਼ੇਰ ਰੂਪ ਸਾਹਮਣੇ ਆ ਜਾਂਦਾ ਸੀ। ਨਾਨੇ ਨੇ ਨਾ ਕਿਸੇ ਦੀ ਨੂੰਹ ਦੀ ਜੁਰਤ, ਨਾ ਪੁੱਤ ਦੀ ਜੁਰਤ, ਨਾ ਪੋਤੇ ਦੀ ਵੀ ਕੋਈ ਫਾਲਤੂ ਆਲਤੂ ਗੱਲ ਨਾਨੇ ਨੇ।
ਫਿਰ ਉਹ ਚੜ ਜਾਂਦੀ ਸੀ ਨਾ ਜਿਹੜੀ ਉਹ ਸੁਣ।
ਉਹ ਜਿਹੜੀ ਅੰਗੂਰ ਕੀ ਬੇਟੀ ਫਿਰ ਨਾਨਾ ਜੀ ਨੂੰ ਥੋੜਾ ਜਿਹਾ ਕਰ ਜਾਂਦੀ ਸੀ ਕਮਾਲ।
ਹਾਂ ਹਾਂ
ਔਰ ਇੱਕ ਬੜੀ ਕਮਾਲ ਦੀ ਗੱਲ ਆ, ਵੀਡੀਓ ਜਿਹੜੀ ਸਮਾਪਤ ਕਰਨ ਤੋਂ ਪਹਿਲਾਂ, ਨਾਨਾ ਥੋੜਾ ਜਿਹਾ ਜਦੋਂ ਅਖਰੀ ਉਮਰੇ ਢਿੱਲਾ ਹੋ ਗਿਆ, ਡਾਕਟਰ ਕੋਲੇ ਲੈ ਗਏ ਮਾਮੇ ਮੇਰੇ, ਡਾਕਟਰ ਕੋਲੇ ਲੈ ਗਏ। ਡਾਕਟਰ ਨੇ ਪੁੱਛਿਆ, ਬਜ਼ੁਰਗੋ ਕਹਿੰਦਾ ਕੋਈ ਛਿੱਟ ਲਾ ਲੈਂਦੇ ਹੋ? ਹਾਂ ਜੀ, ਕਹਿੰਦੇ ਪਊਆ ਕਿ ਪੀ ਲੈਣਾ। ਤੇ ਕਹਿੰਦੇ ਜੀ ਡਾਕਟਰ ਕਹਿੰਦਾ ਨਾ ਅੱਧਾ ਕਰ ਦਿਓ।
ਹਾਂ
ਆ ਗਏ ਜੀ ਘਰੇ। ਉਦੋਂ ਬਾਅਦ ਮੇਰੇ ਬਾਪੂ ਜੀ ਕਿਤੇ ਪਿਤਾ ਜੀ ਗਏ ਹੋਏ ਸੀ ਉੱਥੇ, ਉਹ ਕਹਿੰਦੇ ਪੁੱਤ ਡਾਕਟਰ ਕੋਲੇ ਸੱਚ ਨਾ ਬੋਲੋ। ਕਹਿੰਦੇ ਹੁਣ ਡਾਕਟਰ ਕੋਲੇ ਸੱਚ ਕਿਉਂ ਨਾ ਬੋਲੋ? ਕਹਿੰਦੇ ਮੈਂ ਜਦੋਂ ਗਿਆ, ਆ ਮੁੰਡੇ ਤੇਰੇ ਲੈ ਗਏ ਚੱਕ ਕੇ ਸਾਲੇ ਤੇਰੇ, ਕਹਿੰਦੇ ਜਦੋਂ ਲੈ ਗਏ ਡਾਕਟਰ ਨੂੰ ਮੈਂ ਦੱਸ ਬੈਠਾ ਵੀ ਜੀ ਪਊਆ ਪੀ ਲੈਣਾ, ਉਹ ਕਹਿੰਦਾ ਅੱਧਾ ਕਰ ਦੋ। ਕਹਿੰਦੇ ਮੇਰੇ ਬੈਠੇ ਇੱਕ ਕੋਈ ਹੋਰ ਆ ਗਿਆ, ਉਹਨੇ ਕਹਿਤਾ ਮੈਂ ਅਧੀਆ ਪੀਣਾ। ਕਹਿੰਦੇ ਉਹਨੂੰ ਕਹਤਾ ਪਊਆ ਕਹਿ ਦੋ। ਕਹਿੰਦੇ ਜੇ ਪੁੱਤ ਮੈਂ ਡਾਕਟਰ ਕੋਲੇ ਅਧੀਆ ਕਿਹਾ ਹੁੰਦਾ, ਉਹਨੇ ਮੇਰਾ ਪਊਆ ਬਰਕਰਾਰ ਰੱਖਣਾ ਸੀ।
ਰੱਖਣਾ ਸੀ।
ਅੱਛਾ, ਡਾਕਟਰ ਦੀ ਗੱਲ ਅਸੀਂ ਚਾਹ ਦੇ ਕੱਪਾਂ ਤੇ ਲਾਗੂ ਕਰਕੇ ਦੇਖੀ ਕਿ ਆਯੁਰਵੈਦਿਕ ਡਾਕਟਰ ਕੋਲੇ ਅਸੀਂ ਚੱਲ ਗਏ।
ਹਾਂ,
ਮੈਨੂੰ ਕਹਿੰਦੇ ਜੀ ਕਿੰਨੀ ਚਾਹ ਪੀਂਦੇ ਹੋ ਪ੍ਰਿੰਸੀਪਲ ਸਾਹਿਬ? ਮੈਂ ਕਿਹਾ ਜੀ ਦਸ ਕੁ ਕੱਪ ਪੀਣਾ ਦਿਹਾੜੀ 'ਚ। ਨਾ ਜੀ ਨਾ, ਕਹਿੰਦੇ ਤਿੰਨ ਚਾਰ ਕੁ ਕਰ ਦਿਓ। ਪੀਂਦਾ ਮੈਂ ਅਸਲ 'ਚ ਤਿੰਨ ਚਾਰ ਹੀ ਸੀ।
ਤਿੰਨ ਚਾਰ ਹੀ ਸੀ।
ਸੋ ਇਹ ਬਜ਼ੁਰਗਾਂ ਦੇ ਵਿੱਟ ਨੇ।
ਹਾਂ,
ਬਹੁਤ ਕਮਾਲ ਦੇ ਇਨਸਾਨ ਸੀ ਨਾਨਾ ਜੀ ਨਾਨੀ ਜੀ, ਬਹੁਤ ਸੇਵਾ ਕਰਦੇ ਸੀ ਗਿਆਂ ਦੀ। ਨਾਨਕੇ ਜਾ ਕੇ ਯਾਰ ਚਾਅ ਚੜਦਾ ਸੀ, ਐਂ ਲੱਗਦਾ ਸੀ ਜਿਵੇਂ ਕਿਸੇ ਮੇਲੇ 'ਚ ਆ ਗਏ ਹੁੰਨੇ ਆ।
ਬਹੁਤ
ਮੇਰੇ ਤਾਂ ਮਾਮੇ, ਅਸੀਂ ਤਾਂ ਮਾਨਸਾ ਤੋਂ ਆਉਂਦੇ ਸੀ, ਆਦਰਮਾਨ ਜ਼ਿਆਦਾ ਹੁੰਦਾ ਸੀ ਦੋਤੇ ਦੋਤੀਆਂ ਦਾ।
ਆਦਰ ਮਾਣ ਵੀ ਜ਼ਿਆਦਾ ਹੁੰਦਾ ਨਾ ਦੋਤੇ ਦੋਤੀਆਂ ਦਾ। ਹਾਂ
ਅਸੀਂ ਪਟਿਆਲੇ ਆ ਜਾਂਦੇ, ਕੋ ਮਾਨਸਾ ਰਹਿੰਦੇ ਸੀ, ਸਾਨੂੰ ਤਾਂ ਸਭ ਤੋਂ ਵੱਡਾ ਚਾਅ ਇਹ ਹੁੰਦਾ ਸੀ ਪਟਿਆਲੇ ਚੱਲੇ ਆ, ਫਿਲਮਾਂ ਲੱਗੀਆਂ ਨਵੀਆਂ ਦੇਖ ਆਵਾਂਗੇ।
ਹਾਂ
ਮਾਮਿਆਂ ਨੇ ਵਿਚਾਰਿਆਂ ਨੇ ਬਹੁਤ ਫਿਲਮਾਂ ਦਿਖਾਉਣੀਆਂ, ਬਹੁਤ ਪਿਆਰ ਸਤਿਕਾਰ ਹੁੰਦਾ। ਸੋ ਇਹ ਰਿਸ਼ਤੇ ਨਾਨਾ ਨਾਨੀ ਦਾਦਾ ਦਾਦੀ ਤਾਂ ਬੈਂਕ ਨੇ ਵੱਡੇ ਵੱਡੇ, ਪਿਆਰ ਦੇ ਬੈਂਕ, ਖੁਸ਼ੀਆਂ ਦੇ ਬੈਂਕ, ਸੰਸਕਾਰਾਂ ਦੇ ਬੈਂਕ।
ਹਾਂ,
ਈਵਨ ਤੁਹਾਡੇ ਵੇਲੇ ਜੇ ਕਿਸੇ ਵੀ ਚੀਜ਼ ਦੀ ਲੋੜ ਪੈ ਜੇ, ਮਾਂ ਪਿਓ ਨਾ ਕਰ ਜਾਣ ਤੇ ਦਾਦਾ ਦਾਦੀ ਕਦੇ ਨਾ ਕਰ ਹੀ ਨਹੀਂ ਸਕਦੇ।
ਤਾਂ ਦਾਦਾ ਦਾਦੀ ਤਾਂ ਨਾ ਕਰ ਹੀ ਨਹੀਂ ਸਕਦੇ।
ਸੋ ਸਾਰੇ ਦਾਦਾ ਦਾਦੀਆਂ ਨੂੰ, ਸਾਰੇ ਨਾਨਾ ਨਾਨੀਆਂ ਨੂੰ ਸਾਡਾ ਸਜਦਾ, ਸਾਡਾ ਸਤਿਕਾਰ।
ਨਾਨਾ ਨਾਨੀ ਨੂੰ
ਉਹ ਬੱਚਿਓ, ਨੌਜਵਾਨੋ, ਆਪਣੇ ਦਾਦਾ ਦਾਦੀ ਨਾਨਾ ਨਾਨੀ ਨੂੰ ਪਿਆਰ ਕਰੋ, ਰੱਜ ਰੱਜ ਕੇ ਪਿਆਰ ਕਰੋ, ਉਹਨਾਂ ਦਾ ਸਤਿਕਾਰ ਕਰੋ, ਕਿਉਂਕਿ ਸਾਡਾ ਨਾਅਰਾ ਹੈ ਬਜ਼ੁਰਗਾਂ ਦਾ ਸਤਿਕਾਰ ਸੁੱਖਾਂ ਦਾ ਆਧਾਰ।
ਰੱਜ ਰੱਜ ਕੇ ਪਿਆਰ ਕਰੋ। ਉਹਨਾਂ ਦਾ ਸਤਿਕਾਰ ਸੁੱਖਾਂ ਦਾ ਆਧਾਰ।